ਲਗਭਗ ਤੜਕੇ ਰਾਤ ਦੇ 3-4 ਵਜੇ ਦੀ ਟੁੱਟੀ ਹੋਈ ਹੈ। ਹੁਣ 5:30, 6 ਵੱਜ ਗਏ, 15 ਘੰਟੇ ਹੋ ਗਏ ਟੁੱਟੀ ਨੂੰ ਲਗਭਗ, ਹਜੇ ਨਹਿਰ ਫੁੱਲ ਚੱਲ ਰਹੀ ਹੈ। ਆ ਜਾਓ ਜੀ, ਦਿਖਾਓ। ਆਹ ਦੇਖ ਸਕਦੇ ਹੋ ਜੀ, ਨਹਿਰ ਹਜੇ ਫੁੱਲ ਚੱਲ ਰਹੀ ਹੈਗੀ। ਤੁਸੀਂ ਵੇਖ ਰਹੇ ਹੋ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਆਹ ਦੇਖ ਸਕਦੇ ਹੋ ਜੀ, ਨਹਿਰ ਹੈ ਜਿਹੜੀ ਸੁਨਾਮ ਵਾਲੀ ਜੋ ਖੜਿਆਲ ਰੋਡ ਤੇ ਟੁੱਟੀ ਹੋਈ ਹੈਗੀ, ਖੜਿਆਲ ਪਿੰਡ ਦੇ ਕੋਲੇ, ਫੁੱਲ ਚੱਲ ਰਹੀ ਹੈ ਹਜੇ ਵੀ। ਸਵੇਰ ਦੀ ਟੁੱਟੀ ਹੋਈ ਹੈ, ਸ਼ਾਮ ਦੇ ਦੇਖ ਸਕਦੇ ਹੋ ਜੀ, ਪਾਣੀ ਦੇਖੋ ਕਿਵੇਂ ਛੱਲਾਂ ਮਾਰ ਮਾਰ ਚੱਲ ਰਿਹਾ ਹੈ। ਸ਼ਾਮ ਦੇ 5:30 ਵੱਜ ਗਏ ਜੀ, ਸ਼ਾਮ ਦੇ 5:30 ਵੱਜ ਗਏ, ਨਹਿਰ ਦਾ ਹਜੇ ਕੋਈ ਪਾਣੀ ਨਹੀਂ ਘਟਿਆ ਲੱਗਦਾ, ਸਾਨੂੰ ਤਾਂ ਕੋਈ ਘਟਿਆ ਨਹੀਂ ਲੱਗਦਾ। ਤੇ ਇਧਰੋਂ ਆ ਗਈ ਜੀ ਨਦਾਮਪੁਰ ਵਾਲੀ ਨਹਿਰ, ਇਹਦੇ ਵਿੱਚੋਂ ਆ ਰਿਹਾ ਪਾਣੀ, ਇਹ ਚੋਂ ਆ ਰਿਹਾ ਜੀ, ਦੇਖ ਸਕਦੇ ਹੋ ਇੱਥੋਂ ਦੀ ਆ ਰਿਹਾ ਇਹਦਾ ਵਿੱਚ ਦੀ। ਤੁਸੀਂ ਹਿਸਾਬ ਲਾ ਲਓ ਵੀ ਪਾਣੀ ਬਿਲਕੁਲ ਨਹੀਂ ਘਟਿਆ ਹਜੇ। ਪਿੱਛੋਂ ਨਹਿਰ ਫੁੱਲ ਆ ਰਹੀ ਹੈਗੀ, ਨਦਾਮਪੁਰ ਵਾਲੀ ਵੀ ਫੁੱਲ ਆ ਰਹੀ ਹੈਗੀ। ਜੇ ਇਹ ਚੋਂ ਘਟੂ, ਫੇਰ ਉਹ ਚੋਂ ਘਟੂਗਾ, ਇਹ ਚੋਂ ਘਟੂਗਾ, ਇਧਰੋਂ ਫੇਰ ਘਟੂਗਾ ਜੀ, ਜੇ ਇਧਰੋਂ ਘਟੂ। ਇੱਥੋਂ ਦੀ ਆ ਦੇਖੋ ਪਾਣੀ ਉਰੋਂ ਦੀ ਪੈ ਰਿਹਾ ਜੀ, ਨਿਗਾਹ ਮਾਰ ਲਓ ਜੀ, ਆਹ ਦੇਖੋ ਪਾਣੀ ਹਜੇ ਕੋਈ ਕਮੀ ਨਹੀਂ ਆਈ ਪਾਣੀ ਦੇ ਵਿੱਚ। ਵੀਡੀਓ ਸ਼ੇਅਰ ਕਰ ਦਿਓ। ਚਲਦੇ ਚਲਦੇ ਗੱਲਾਂ ਬਾਤ ਕਰਦੇ ਆਂ, ਉਰੇ ਦੋ ਬੰਦੇ ਖੜੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆਂ। ਹਾਂ ਬਾਈ ਦੱਸ। ਹੈਲੋ, ਮੇਰੇ ਫੇਸ ਤੇ ਨਹੀਂ, ਮੈਂ ਇਹਨੂੰ ਪੁੱਛ। ਹਾਂ ਬਾਈ ਜੀ, ਹਾਂ ਬਾਈ ਜੀ, ਆਪਣਾ ਨਹਿਰ ਚੋਂ ਪਾਣੀ ਘਟ ਗਿਆ ਚੋਂ?
ਨਾ, ਨਾ, ਘਟਿਆ ਨਹੀਂ, ਉੱਥੇ ਹੀ ਜਾ ਰਿਹਾ ਜੀ, ਉੱਥੇ ਹੀ ਜਾ ਰਿਹਾ ਪਾਣੀ ਤਾਂ।
ਇੱਧਰ ਆ, ਇੱਧਰ। ਮੇਰੇ ਤੇ ਰੱਖ ਤੂੰ। ਹੈਂ?
ਪਾਣੀ ਤਾਂ ਉੱਥੇ ਹੀ ਆ। ਉਹ ਜੇ ਇਹ ਘਟਾਇਆ ਹੁੰਦਾ ਪਾਣੀ, ਉਹ ਪੱਥਰਾਂ ਤੋਂ ਥੱਲੇ ਉਤਰ ਜਾਂਦਾ।
ਪਾਣੀ ਜਮੀ ਨਹੀਂ ਘਟਿਆ?
ਨਾ, ਘਟਿਆ ਨਹੀਂ।
ਆਹ ਦੇਖ ਲਓ ਬਈ, ਪਾਣੀ ਬਿਲਕੁਲ ਨਹੀਂ ਘਟਿਆ।
ਉੱਥੇ ਹੀ ਚੱਲ ਰਿਹਾ ਪਾਣੀ।
ਦੇਖ ਸਕਦੇ ਹੋ, KHOJ Khabar ਦੀ ਰਿਪੋਰਟ ਦੇਖ ਸਕਦੇ ਹੋ ਤੁਸੀਂ। ਆ ਜਾਓ ਇੱਧਰ ਦੇਖੀ ਆ ਕੇ। ਅੱਛਾ, ਘਟਿਆ ਨਹੀਂ?
ਨਾ, ਘਟਿਆ ਨਹੀਂ।
ਲਾ ਲਓ ਵੀ ਪਾਣੀ ਬਿਲਕੁਲ ਨਹੀਂ ਘਟਿਆ।
ਉੱਥੇ ਹੀ ਪੱਥਰਾਂ ਤੇ ਚੱਲ ਰਿਹਾ ਜਿੱਥੇ ਸਵੇਰੇ ਚੱਲ ਰਿਹਾ ਸੀਗਾ।
ਆਹ ਦੇਖੋ ਜੀ ਕਿਵੇਂ ਚੱਲ ਰਿਹਾ ਹੈ। ਹਜੇ ਫੁੱਲ ਚੱਲ ਰਹੀ ਹੈ ਨਹਿਰ ਇਹ, ਜਿਹੜੇ ਕਹਿੰਦੇ ਤੇ ਸੂਆ ਹੈ, ਆਹ ਦੇਖ ਲਓ ਸੂਆ ਇਹ, ਇਹ ਸੂਆ ਇਹ, ਇਹ ਸਾਰਾ ਪਾਣੀ ਖੇਤਾਂ 'ਚ ਜਾਣਾ ਹੈ, ਖੜਿਆਲ ਪਿੰਡ ਦੇ ਖੇਤਾਂ 'ਚ। live ਤਸਵੀਰਾਂ ਵੇਖ ਰਹੇ ਹੋ ਤੁਸੀਂ। ਜਿਹੜੀ ਨਹਿਰ ਖੜਿਆਲ ਪਿੰਡ ਦੇ ਲਵੇ ਟੁੱਟੀ ਹੋਈ ਹੈ, ਵੀ ਕਹਿੰਦੇ ਪਾਣੀ ਘਟ ਗਿਆ, ਪਾਣੀ ਨਹੀਂ ਘਟਿਆ ਦੋਸਤੋ, ਹਜੇ ਫੁੱਲ ਚੱਲ ਰਹੀ ਹੈ। ਆਹ ਦੇਖ ਸਕਦੇ ਹੋ ਤਸਵੀਰਾਂ। ਹਜੇ ਜਿਹੜਾ ਨਹਿਰ 'ਚ ਪਾਣੀ ਹੈ, ਇਹ ਸੁਨਾਮ ਵਾਲੀ ਨਹਿਰ ਹੈ ਜਿਹੜੀ ਦਿਖਾ ਰਿਹਾ ਤੁਹਾਨੂੰ ਆਹ ਸਾਹਮਣੇ। ਇਹ ਸਾਰਾ ਖੜਿਆਲ ਪਿੰਡ ਨੂੰ ਜਿੱਥੇ ਨਹਿਰ ਟੁੱਟੀ ਹੋਈ ਹੈ, ਤੁਸੀਂ ਵੀਡੀਓ ਦੇਖੀ ਹੋਊਗੀ, ਇਹ ਉਹੀ ਨਹਿਰ ਹੈ, ਹਜੇ ਫੁੱਲ ਚੱਲ ਰਹੀ ਹੈ।